ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਸਾਡੀ ਕਹਾਣੀ ਹੈ ਇੱਕ ਗਧੇ ਦੀ ਤੇ ਇੱਕ ਰਿੱਛ ਦੀ। ਰਿੱਛ ਹੈ ਜਿਹੜਾ, ਉਹ ਜੰਗਲ ਦੇ ਵਿੱਚ ਮਸਤੀ ਦੇ ਵਿੱਚ ਤੁਰਿਆ ਫਿਰਦਾ ਸੀ। ਆਸੇ-ਪਾਸੇ ਬੜੀ ਸੋਹਣੀ ਘਾਹ ਸੀ। ਤਾਂ ਉਧਰੋਂ ਇੱਕ ਗਧਾ ਆਇਆ। ਰਿੱਛ ਨੇ ਗਧੇ ਨੂੰ ਕਿਹਾ ਕਿ ਕਿੰਨਾ ਸੋਹਣਾ ਨਜ਼ਾਰਾ ਹੈ ਆਸੇ-ਪਾਸੇ, ਦੇਖ ਕਿੰਨੀ ਸੋਹਣੀ ਹਰੀ-ਹਰੀ ਘਾਹ ਹੈ। ਤਾਂ ਗਧਾ ਹੈ ਜਿਹੜਾ ਉੱਥੇ ਖੜ੍ਹ ਗਿਆ, ਰਿੱਛ ਵੱਲ ਦੇਖਣ ਲੱਗਿਆ ਲਗਾਤਾਰ। ਉਹਨੂੰ ਕਹਿੰਦਾ, ਤੈਨੂੰ ਇਹ ਘਾਹ ਹਰੀ ਦਿਖਾਈ ਦਿੰਦੀ ਹੈ? ਰਿੱਛ ਨੂੰ ਤਾਂ ਇਸ ਸਵਾਲ ਦੀ ਉਮੀਦ ਹੀ ਨਹੀਂ ਸੀ। ਉਹ ਕਹਿੰਦਾ, ਹੋਰ ਘਾਹ ਕਿਹੋ ਜਿਹੀ ਹੁੰਦੀ ਹੈ, ਹਰੀ ਹੁੰਦੀ ਹੈ। ਤਾਂ ਜਿਹੜਾ ਗਧਾ ਹੈ ਉਹ ਕਹਿੰਦਾ, ਨਹੀਂ, ਇਹ ਘਾਹ ਨੀਲੇ ਰੰਗ ਦੀ ਹੈ। ਤਾਂ ਰਿੱਛ ਹੈ ਜਿਹੜਾ ਉਹ ਬੜਾ ਹੈਰਾਨ ਰਹਿ ਗਿਆ। ਉਹ ਕਹਿੰਦਾ, ਤੈਨੂੰ ਇਹ ਘਾਹ ਹੈ ਜਿਹੜੀ ਉਹ ਨੀਲੇ ਰੰਗ ਦੀ ਦਿਖਦੀ ਹੈ? ਤਾਂ ਗਧਾ ਕਹਿੰਦਾ, ਮੈਨੂੰ ਕੀ ਦਿਖਦੀ ਹੈ, ਤੇ ਸਾਰੀ ਦੁਨੀਆ ਹੀ ਜਾਣਦੀ ਹੈ ਕਿ ਘਾਹ ਹੈ ਜਿਹੜਾ ਹਮੇਸ਼ਾ ਹੀ ਨੀਲੇ ਰੰਗ ਦੀ ਹੁੰਦੀ ਹੈ। ਤਾਂ ਦੋਨਾਂ ਦੇ ਵਿੱਚ ਬਹਿਸ ਸ਼ੁਰੂ ਹੋ ਗਈ। ਹੁਣ ਰਿੱਛ ਹੈ ਜਿਹੜਾ ਉਹ ਉਹਨੂੰ ਬਾਰ-ਬਾਰ ਦੁਹਾਈਆਂ ਪਾ ਪਾ ਕੇ ਕਹਿ ਰਿਹਾ ਸੀ ਕਿ ਘਾਹ ਹੈ ਜਿਹੜੀ ਉਹ ਹਰੀ ਹੈ ਤੇ ਹਮੇਸ਼ਾ ਹਰੇ ਰੰਗ ਦੀ ਹੁੰਦੀ ਹੈ। ਪਰ ਗਧਾ ਹੈ ਜਿਹੜਾ ਉਹ ਮੰਨ ਹੀ ਨਹੀਂ ਸੀ ਰਿਹਾ। ਉਹ ਕਹਿੰਦਾ, ਘਾਹ ਹੈ ਜਿਹੜੀ ਉਹ ਨੀਲੀ ਹੈ ਤੇ ਨੀਲੇ ਰੰਗ ਦੀ ਹੋਈ ਹੁੰਦੀ ਹੈ। ਤਾਂ ਦੋਨੇ ਆ ਜਿਹੜੇ ਪਹਿਲਾਂ ਤਾਂ ਆਰਾਮ ਨਾਲ ਗੱਲ ਕਰ ਰਹੇ ਸੀ, ਫਿਰ ਬਹਿਸ ਕਰਨ ਲੱਗ ਗਏ ਤੇ ਫਿਰ ਲੜ ਪਏ। ਹੁਣ ਲੜ ਲੁੜ ਕੇ ਕੀ ਹੋਇਆ ਕਿ ਦੋਨੇ ਆ ਜਿਹੜੇ ਆਪੋ ਆਪਣੀ ਗੱਲ ਛੱਡਣ ਲਈ ਤਿਆਰ ਨਹੀਂ ਸੀ। ਤਾਂ ਉਹਨਾਂ ਨੇ ਕਿਹਾ ਕਿ ਆਪਾਂ ਇਸ ਗੱਲ ਦਾ ਫੈਸਲਾ ਕਰਦੇ ਹਾਂ, ਚਲੋ ਰਾਜੇ ਕੋਲ ਚੱਲਦੇ ਹਾਂ। ਦੋਨੇ ਰਾਜੇ ਕੋਲ ਚਲੇ ਗਏ, ਸ਼ੇਰ ਕੋਲ। ਸ਼ੇਰ ਕੋਲ ਆ ਕੇ ਉਹਨਾਂ ਨੇ ਸਾਰੀ ਕਹਾਣੀ ਸੁਣਾਤੀ। ਤਾਂ ਰਿੱਛ ਹੈ ਜਿਹੜਾ ਉੱਥੇ ਜਾ ਕੇ ਕਹਿੰਦਾ ਵੀ ਕਦੇ ਇਹ ਸੁਣਿਆ ਆਪਾਂ ਅੱਜ ਤੱਕ ਕਿ ਘਾਹ ਹੈ ਜਿਹੜੀ ਉਹ ਨੀਲੇ ਰੰਗ ਦੀ ਹੋਵੇ? ਤਾਂ ਗਧਾ ਕਹਿੰਦਾ, ਕਿਉਂ ਇਹ ਇੰਨੀਆਂ ਬੇਵਕੂਫੀਆਂ ਕਰ ਰਿਹਾ ਰਿੱਛ, ਘਾਹ ਹੈ ਜਿਹੜੀ ਉਹ ਨੀਲੇ ਰੰਗ ਦੀ ਹੁੰਦੀ ਹੈ ਤੇ ਨੀਲੀ ਹੋਈ ਸੀ, ਇਹ ਮੇਰੀ ਗੱਲ ਨਹੀਂ ਮੰਨਦਾ। ਤਾਂ ਸ਼ੇਰ ਹੈ ਜਿਹੜਾ ਉਹਨੇ ਥੋੜ੍ਹੀ ਦੇਰ ਸੋਚਿਆ। ਸੋਚ ਕੇ ਉਹ ਗਧੇ ਨੂੰ ਕਹਿੰਦਾ ਵੀ ਤੂੰ ਠੀਕ ਹੈ, ਘਾਹ ਹੈ ਜਿਹੜੀ ਉਹ ਨੀਲੇ ਰੰਗ ਦੀ ਹੈ ਤੇ ਨੀਲੇ ਰੰਗ ਦੀ ਹੋਈ ਹੁੰਦੀ ਹੈ, ਤੂੰ ਜਿੱਤ ਗਿਆ। ਤਾਂ ਰਿੱਛ ਹੈ ਜਿਹੜਾ ਉਹ ਬੜਾ ਉਦਾਸ ਹੋਇਆ। ਉਹਨੇ ਬੜੇ ਸਵਾਲੀਆ ਨਿਸ਼ਾਨਾਂ ਦੇ ਨਾਲ ਆਪਦੀਆਂ ਅੱਖਾਂ ਦੇ ਵਿੱਚ ਸਵਾਲ ਲੈ ਕੇ ਸ਼ੇਰ ਵੱਲ ਦੇਖਿਆ। ਪਰ ਸ਼ੇਰ ਨੇ ਗਧੇ ਨੂੰ ਕਿਹਾ ਵੀ ਤੂੰ ਜਿੱਤ ਗਿਆ, ਤੂੰ ਹੁਣ ਚਲਾ ਜਾ। ਗਧਾ ਤਾਂ ਨੱਚਣ ਲੱਗ ਗਿਆ ਵੀ ਮੇਰੀ ਜਿੱਤ ਹੋ ਗਈ। ਤੇ ਨਾਲ ਹੀ ਉਹਨੇ ਰੌਲਾ ਪਾ ਲਿਆ, ਦੇਖੋ ਇਹਨੇ ਮੇਰਾ ਕਿੰਨਾ ਸਮਾਂ ਖਰਾਬ ਕੀਤਾ ਇੰਨੀ ਕੁ ਗੱਲ ਪਿੱਛੇ, ਇਹਨੂੰ ਤੁਸੀਂ ਹੁਣ ਸਜ਼ਾ ਵੀ ਦਿਓ। ਤੇ ਸ਼ੇਰ ਨੇ ਫਿਰ ਥੋੜ੍ਹੀ ਦੇਰ ਸੋਚਿਆ ਤੇ ਉਹਨੇ ਰਿੱਛ ਨੂੰ ਸਜ਼ਾ ਦੇਤੀ ਕਿ ਉਹਨੇ ਇੱਕ ਦਿਨ ਲਈ ਬਿਲਕੁਲ ਨਹੀਂ ਬੋਲਣਾ, ਚੁੱਪ ਰਹਿਣਾ। ਹੁਣ ਤਾਂ ਗਧਾ ਹੈ ਜਿਹੜਾ ਉਹ ਖੁਸ਼ੀ 'ਚ ਨੱਚਦਾ ਫਿਰਦਾ ਸੀ ਤੇ ਨੱਚਦਾ ਨੱਚਦਾ ਉੱਥੋਂ ਚਲਾ ਗਿਆ।
ਤਾਂ ਹੁਣ ਉਹਦੇ ਜਾਣ ਤੋਂ ਬਾਅਦ ਰਿੱਛ ਨੇ ਸ਼ੇਰ ਨੂੰ ਕਿਹਾ ਵੀ ਤੁਸੀਂ ਮੈਨੂੰ ਸਜ਼ਾ ਦਿੱਤੀ ਹੈ, ਇਹ ਤਾਂ ਮੈਂ ਮੰਨੂਗਾ ਹੀ, ਪਰ ਇੱਕ ਸਵਾਲ ਮੈਨੂੰ ਪੁੱਛ ਲੈਣ ਦਿਓ। ਸਾਰੀ ਦੁਨੀਆ ਜਾਣਦੀ ਹੈ ਕਿ ਘਾਹ ਹੈ ਜਿਹੜਾ ਉਹ ਹਰੇ ਰੰਗ ਦਾ ਹੁੰਦਾ ਅਤੇ ਇਸ ਜੰਗਲ 'ਚ ਵੀ ਹਰੇ ਰੰਗ ਦਾ ਹੀ ਹੈ। ਫਿਰ ਤੁਸੀਂ ਗਧੇ ਨਾਲ ਇਹ ਕੀ ਗੱਲ ਕੀਤੀ ਕਿ ਉਹ ਜਾਂ ਤੁਹਾਡਾ ਇਹ ਇਨਸਾਫ ਸੀ, ਉੱਪਰੋਂ ਮੈਨੂੰ ਸਜ਼ਾ ਵੀ ਸੁਣਾਤੀ? ਤਾਂ ਸ਼ੇਰ ਨੇ ਉਹਨੂੰ ਕਿਹਾ, ਤੈਨੂੰ ਪਤਾ ਹੈ ਨਾ ਕਿ ਘਾਹ ਹੈ ਜਿਹੜਾ ਉਹ ਹਰੇ ਰੰਗ ਦਾ ਹੁੰਦਾ? ਮੈਨੂੰ ਵੀ ਪਤਾ ਹੈ। ਤੈਨੂੰ ਇਹ ਵੀ ਪਤਾ ਹੈ ਵੀ ਜੰਗਲ ਦੇ ਸਾਰੇ ਜਾਨਵਰਾਂ ਨੂੰ ਪਤਾ ਹੈ, ਇਨਸਾਨਾਂ ਨੂੰ ਪਤਾ ਹੈ, ਸਾਰੀ ਦੁਨੀਆ ਨੂੰ ਪਤਾ ਹੈ ਘਾਹ ਦਾ ਰੰਗ ਹਰਾ ਹੁੰਦਾ। ਫੇਰ ਤੂੰ ਇਸ ਗੱਲ ਲਈ ਇਸ ਗਧੇ ਦੇ ਨਾਲ ਕਿਉਂ ਬਹਿਸ ਕੀਤੀ? ਸਿਰਫ ਉਹੀ ਇੱਕ ਜਣਾ ਕਹਿ ਰਿਹਾ ਨਾ ਕਿ ਘਾਹ ਹੈ ਜਿਹੜਾ ਉਹ ਨੀਲੇ ਰੰਗ ਦਾ, ਤਾਂ ਬਹਿਸ ਤੂੰ ਕੀਤੀ, ਇਸ ਲਈ ਤੂੰ ਗਲਤ ਹੈ, ਜਦ ਕਿ ਪਤਾ ਹੈ ਕਿ ਹੁੰਦਾ ਇੱਦਾਂ ਹੀ ਹੈ ਤੇ ਇਹੀ ਹੈ। ਤੂੰ ਉਹਦੇ ਨਾਲ ਕਿਉਂ ਮੱਥਾ ਲਾਇਆ? ਤੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ ਉਹ ਗਲਤ ਹੈ। ਇਸ ਤਰ੍ਹਾਂ ਦੀ ਜਦੋਂ ਕੋਈ ਬਹਿਸ ਹੁੰਦੀ ਹੈ, ਕਿੰਨੇ ਲੋਕਾਂ ਨੂੰ ਤੁਸੀਂ ਸਮਝਾ ਲਓਗੇ? ਤੇ ਤੈਨੂੰ ਮੈਂ ਸਜ਼ਾ ਇਸ ਲਈ ਦਿੱਤੀ ਵੀ ਤੈਨੂੰ ਇਸ ਗੱਲ ਦਾ ਮਹੱਤਵ ਪਤਾ ਲੱਗੇ ਕਿ ਬਹੁਤ ਥਾਵਾਂ 'ਤੇ ਚੁੱਪ ਰਹਿਣਾ ਹੀ ਬਿਹਤਰ ਹੁੰਦਾ। ਹੁਣ ਰਿੱਛ ਹੈ ਜਿਹੜਾ, ਉਹਨੂੰ ਗੱਲ ਸਮਝ ਆ ਗਈ ਸੀ। ਤਾਂ ਦੋਸਤੋ, ਅਸੀਂ ਸਾਰੀ ਜ਼ਿੰਦਗੀ ਤੇ ਕਈ ਵਾਰ ਸਾਰਾ ਦਿਨ ਲਾ ਦਿੰਦੇ ਹਾਂ ਕਿਸੇ ਬੰਦੇ ਨੂੰ ਇਹ ਸਮਝਾਉਣ ਲਈ ਕਿ ਇਹ ਸਹੀ ਹੈ, ਇਹ ਗਲਤ ਹੈ, ਇਹ ਇੱਦਾਂ ਹੁੰਦਾ ਹੈ, ਇਹ ਹਮੇਸ਼ਾ ਇੱਦਾਂ ਹੀ ਹੁੰਦਾ, ਇੱਦਾਂ ਨਹੀਂ ਹੁੰਦਾ। ਕੀ ਲੋੜ ਹੈ? ਤੁਹਾਨੂੰ ਪਤਾ ਹੈ ਤੁਸੀਂ ਠੀਕ ਹੋ, ਸਾਰੀ ਦੁਨੀਆ ਨੂੰ ਪਤਾ ਹੈ ਜੋ ਸੱਚ ਹੈ। ਜੇ ਕੋਈ ਉਸ ਸੱਚ ਨੂੰ ਨਹੀਂ ਮੰਨ ਰਿਹਾ ਤਾਂ ਉਹਨੂੰ ਛੱਡ ਦਿਓ, ਚੁੱਪ ਰਹੋ। ਚੁੱਪ ਰਹਿਣ ਦੇ ਵਿੱਚ ਹੀ ਬਿਹਤਰੀ ਹੁੰਦੀ ਹੈ। ਮੂਰਖਾਂ ਨਾਲ ਮੁਕਾਬਲਾ ਨਹੀਂ ਕੀਤਾ ਜਾ ਸਕਦਾ। ਜੇ ਤੁਸੀਂ ਕਿਸੇ ਮੂਰਖ ਨਾਲ ਉਲਝੋਗੇ, ਕੋਈ ਮੁਕਾਬਲਾ ਕਰੋਗੇ, ਤਾਂ ਨਿਸ਼ਚੇ ਤੁਸੀਂ ਹੀ ਹਾਰੋਗੇ। ਆਪਦੀ ਐਨਰਜੀ ਹੈ ਜਿਹੜੀ ਉੱਥੇ ਸਾਰੀ ਦੀ ਸਾਰੀ ਲਾ ਦੋਗੇ, ਬਾਅਦ ਵਿੱਚ ਆਪਣੇ ਆਪ 'ਤੇ ਵੀ ਖਿਝੀ ਜਾਓਗੇ ਕਿਉਂਕਿ ਤੁਸੀਂ ਉਹਨੂੰ ਕਨਵਿੰਸ ਤਾਂ ਕਰਵਾ ਹੀ ਨਹੀਂ ਸਕੇ। ਤਾਂ ਉਹ ਟੌਪਿਕ ਉੱਥੇ ਹੀ ਬੰਦ ਕਰ ਦਿਓ। ਕੋਈ ਲੋੜ ਨਹੀਂ ਸਾਰੀ ਦੁਨੀਆ ਨੂੰ ਉਹਦਾ ਸੱਚ ਦਾ ਸੱਚ ਤੇ ਝੂਠ ਦਾ ਝੂਠ ਦੱਸਣ ਲਈ। ਬਸ ਜੋ ਕੋਈ ਕੁਛ ਕਹਿੰਦਾ ਠੀਕ ਹੈ, ਤੁਹਾਨੂੰ ਪਤਾ ਹੈ ਨਾ ਜੋ ਸੱਚ ਹੈ। Thank you.